ਦੋਸਤੋ, ਈਡੀ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚੱਕ ਲਿਆ ਹੈ। ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਲੀਡਰ ਨੇ, ਦਿੱਲੀ ਦੇ ਵਿੱਚ ਧਰਨਾ ਦੇ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ ਤੇ ਪੁਲਿਸ ਉਹਨਾਂ ਦੀ ਧੂਹ ਘੜੀਸ ਕਰ ਰਹੀ ਹੈ। ਪਰ ਜਿਹੜੇ ਬੰਦੇ ਇਹਨੂੰ ਇਨਜਸਟਿਸ ਦੱਸਦੇ ਆ ਜਾਂ ਕਾਨੂੰਨ ਦਾ ਕਤਲ ਦੱਸਦੇ ਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਇੱਕ ਧਰਨਾ ਚੱਲ ਰਿਹਾ ਸ੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਦੇ ਬਾਹਰ। ਉਹ ਧਰਨਾ ਹੈਗਾ ਬੇਕਸੂਰ ਨੌਜਵਾਨਾਂ ਤੇ ਲੱਗੀ ਐਨਐਸਏ ਦਾ, ਜਿਹੜੇ ਬਿਨਾਂ ਕਸੂਰ ਤੋਂ 1 ਸਾਲ ਤੋਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੰਦ ਨੇ। ਕੇਜਰੀਵਾਲ ਤਾਂ ਫੇਰ ਦਿੱਲੀ ਦੀ ਜੇਲ੍ਹ 'ਚ ਹੀ ਹੈ ਤੇ ਉਹਨਾਂ ਤੇ ਦੁਬਾਰਾ ਫੇਰ ਭਗਵੰਤ ਮਾਨ ਦੀ ਸਰਕਾਰ ਨੇ ਐਨਐਸਏ ਲਾਤੀ ਹੈ। ਜਦੋਂ ਤਾਂ ਅਸੀਂ ਕਹਿੰਦੇ ਆ ਕਿ ਇਨਜਸਟਿਸ ਹੋ ਰਿਹਾ, ਧੱਕਾ ਹੋ ਰਿਹਾ, ਕਾਨੂੰਨ ਦਾ ਕਤਲ ਆ, ਲੋਕਤੰਤਰ ਦਾ ਘਾਣ ਆ, ਉਦੋਂ ਤਾਂ ਇਹ ਲੋਕ ਡਰਾਵੇ ਦਿੰਦੇ ਆ ਤੇ ਜਦੋਂ ਆਪਦੇ ਨਾਲ ਬੀਤਦੀ ਆ, ਉਦੋਂ ਇਹ ਕਹਿੰਦੇ ਆ ਕਿ ਡੈਮੋਕ੍ਰੇਸੀ ਦਾ ਕਤਲ ਹੋ ਗਿਆ, ਡਿਕਟੇਟਰਸ਼ਿਪ ਆ ਗਈ ਇੱਥੇ। ਡਿਕਟੇਟਰਸ਼ਿਪ ਤਾਂ ਇੱਕ ਕਹਾਵਤ ਆ, ਕਹਿੰਦੇ ਤਕੜਾ ਆਪ ਤੋਂ ਮਾੜੇ ਨੂੰ ਮਾਰਦਾ ਤੇ ਮਾੜਾ ਆਪ ਤੋਂ ਮਾੜੇ ਨੂੰ ਮਾਰਦਾ। ਇੱਥੇ ਉਹ ਗੱਲ ਹੋਈ ਵੀ ਆ। ਜਿਹੜੇ ਬੰਦੇ ਨੂੰ ਇੱਥੇ ਸ਼ਬਦਾਂ ਦੀ ਆਜ਼ਾਦੀ ਨਹੀਂ ਹੈਗੀ, ਫਰੀਡਮ ਆਫ ਸਪੀਚ ਦੇ ਨਾਂ ਤੇ ਕਿਹਾ ਜਾਂਦਾ ਕਿ ਤੁਹਾਡੇ ਕੋਲ ਫਰੀਡਮ ਆਫ ਸਪੀਚ ਆ, ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਤਾਂ ਫਰੀਡਮ ਆਫ ਸਪੀਚ ਹੈ ਕਿੱਥੇ ਆ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕਿਹੜਾ ਕਤਲ ਕਰਤਾ, ਕਿਹੜੇ ਉਹਨਾਂ ਨੇ ਦੰਗੇ ਕਰਾਤੇ? ਜਦ ਕਿ ਅਰਵਿੰਦ ਕੇਜਰੀਵਾਲ ਦੇ ਰਾਜ ਦੇ ਵਿੱਚ ਤਾਂ ਦਿੱਲੀ 'ਚ ਦੰਗੇ ਵੀ ਹੋਏ ਨੇ, ਕਤਲ ਵੀ ਹੋਏ ਨੇ, ਲੁੱਟਾਂ ਖੋਹਾਂ ਵੀ ਮੱਚੀਆਂ ਨੇ, ਜਦੋਂ ਡੋਨਾਲਡ ਟਰੰਪ ਆਇਆ ਹੋਇਆ ਸੀ ਇੱਥੇ, ਜਦੋਂ ਰਾਸ਼ਟਰਪਤੀ ਹੁੰਦਾ ਸੀ, 2020 ਦੀ ਸ਼ਾਇਦ ਗੱਲ ਹੈ। ਤੇ ਉਹਨਾਂ ਲੋਕਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਜੇ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਸਾਨੂੰ ਲੱਗਦਾ ਵੀ ਹਾਂ ਨਹੀਂ ਹੋਣਾ ਚਾਹੀਦਾ, ਡੈਮੋਕ੍ਰੈਟਿਕ ਤਰੀਕੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਪਰ ਅਰਵਿੰਦ ਕੇਜਰੀਵਾਲ ਨੂੰ ਵੀ ਚਾਹੀਦਾ ਸੀ ਕਿ 9 ਵਾਰ ਸੰਮਣ ਆਏ ਨੇ, ਉਹ ਜਾ ਕੇ ਈਡੀ ਨੂੰ ਫੇਸ ਕਰਦੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ। ਇਸ ਤਰ੍ਹਾਂ ਬਾਥਰੂਮ 'ਚ ਲੁਕਣਾ ਤੇ ਅਗਲਾ ਦਰਵਾਜ਼ਾ ਤੋੜ ਕੇ ਚੱਕ ਕੇ ਲਿਜਾਵੇ, ਉਹ ਇੱਕ ਮੁੱਖ ਮੰਤਰੀ ਨੂੰ ਵੀ ਸ਼ੋਭਾ ਨਹੀਂ ਦਿੰਦਾ। ਜਦੋਂ ਉਹਨਾਂ ਨੂੰ ਈਡੀ ਨੇ ਬੁਲਾਇਆ ਸੀ, ਭਾਵੇਂ ਆਪਣੇ ਚਾਰ ਸਮਰਥਕਾਂ ਨਾਲ ਜਾਂ 400 ਸਮਰਥਕਾਂ ਨਾਲ ਜਾਂਦੇ, ਸਰੇਆਮ ਜਾਂਦੇ, ਲੋਕਾਂ ਨੂੰ ਪਤਾ ਲੱਗਦਾ ਕਿ ਹਾਂ ਭਾਈ ਗਏ ਨੇ। ਜੇ ਉੱਥੇ ਬਿਠਾਉਂਦੇ ਉਹ, ਤਾਂ ਵੀ ਘੱਟੋ ਘੱਟ ਲੋਕ ਤੁਹਾਡੇ ਹੱਕ 'ਚ ਖੜਦੇ ਕਿ ਹਾਂਜੀ, ਤੁਹਾਨੂੰ ਉੱਥੇ ਬਿਠਾਇਆ ਗਿਆ। ਜਦ ਕਿ ਇਹ ਇੱਕ 500 ਕਰੋੜ ਰੁਪਏ ਦਾ ਸ਼ਰਾਬ ਦਾ ਘੁਟਾਲਾ ਜਿਹੜਾ ਕਿ ਸੱਚਮੁੱਚ ਹੋਇਆ ਕਿਹਾ ਜਾਂਦਾ ਹੈ। ਨਹੀਂ ਤਾਂ ਲੋੜ ਕੀ ਸੀ ਸਰਕਾਰੀ ਦੁਕਾਨਾਂ ਬੰਦ ਕਰਕੇ ਸਾਊਥ ਦੇ ਠੇਕੇਦਾਰਾਂ ਨੂੰ ਠੇਕੇ ਦੇਣ ਦੀ, ਉਹਨਾਂ ਦੇ ਮੁਤਾਬਕ ਸ਼ਰਾਬ ਦੀਆਂ ਪਾਲਿਸੀਆਂ ਬਣਾਉਣ ਦੀ?
ਸੋ ਜੋ ਵੀ ਹੋ ਰਿਹਾ ਭਾਰਤ ਦੇ ਵਿੱਚ, ਅੱਜ ਕੱਲ੍ਹ ਬਹੁਤ ਕੁਝ ਹੋ ਰਿਹਾ। ਧਰਮਾਂ ਦੇ ਨਾਂ ਤੇ, ਰਾਜਨੀਤੀ ਦੇ ਨਾਂ ਤੇ ਲੋਕਾਂ ਨੂੰ ਮਿੱਧਿਆ ਜਾ ਰਿਹਾ। ਮੇਰੀ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਆ ਕਿ ਪੀੜ ਮਹਿਸੂਸ ਕਰੋ ਇਸ ਪੀੜ ਨੂੰ। ਇੱਕ ਮਾਂ-ਬਾਪ ਤੇ ਹੋਰ ਅਨੇਕਾਂ ਲੋਕ ਉਹਨਾਂ ਨਾਲ ਧਰਨੇ ਤੇ ਬੈਠੇ ਨੇ। ਪੀੜ ਮਹਿਸੂਸ ਕਰੋ ਸਰਦਾਰ ਬਲਕੌਰ ਸਿੰਘ ਸਿੱਧੂ ਦੀ, ਜਿਨ੍ਹਾਂ ਦਾ ਪੁੱਤ ਸੁਪਰਸਟਾਰ, ਦੁਨੀਆ ਦੇ ਤਕੜੇ ਤੋਂ ਤਕੜੇ ਸੁਪਰਸਟਾਰ ਵੀ ਜਿਹਨੂੰ ਫੋਲੋ ਕਰਦੇ ਸੀ। ਤੁਹਾਡੇ ਰਾਜ ਵਿੱਚ ਉਸ ਮੁੰਡੇ ਦਾ ਕਤਲ ਹੋ ਜਾਂਦਾ ਚੜ੍ਹਦੀ ਉਮਰੇ, ਤੇ ਉਹਦੇ ਮਾਂ-ਪਿਓ ਨੂੰ ਪੋਤੇ ਪੋਤੀਆਂ ਖਿਡਾਉਣ ਦੀ ਉਮਰ ਬੱਚਾ ਪੈਦਾ ਕਰਨਾ ਪੈਂਦਾ, ਤੇ ਫੇਰ ਵੀ ਤੁਹਾਡੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਜਿਹੜੇ ਸਰਕਾਰੀ ਕਰਮਚਾਰੀ ਨੇ, ਜਿਹੜੇ ਤੁਹਾਡੇ ਆਰਡਰ ਤੇ ਚੱਲਦੇ ਆ, ਉਹ ਜਾ ਕੇ ਉਹਨਾਂ ਨੂੰ ਇਰੀਟੇਟ ਕਰ ਰਹੇ ਨੇ, ਉਹਨਾਂ ਤੋਂ ਬੇਹੂਦਾ ਸਵਾਲ ਪੁੱਛੇ ਜਾ ਰਹੇ ਨੇ। ਕੀ ਇਹ ਇਨਜਸਟਿਸ ਨਹੀਂ ਹੈ? ਕੀ ਇਹ ਡੈਮੋਕ੍ਰੇਸੀ ਹੈ? ਸੋ ਵੈਸੇ ਤਾਂ ਪੰਜਾਬ ਦੇ ਵਿੱਚ ਵੋਟਾਂ ਆ ਗਈਆਂ ਨੇ, ਤੁਹਾਨੂੰ ਪਤਾ ਲੱਗ ਹੀ ਜਾਣਾ ਕਿ ਤੁਸੀਂ ਕਿੰਨੇ ਪਾਣੀ 'ਚ ਹੋ। ਕੇਜਰੀਵਾਲ ਸਾਹਿਬ ਸਹੀ ਹੋਣਗੇ ਲੱਖ ਵਾਰੀ, ਪਰ ਪੰਜਾਬ ਦੇ ਸਿਰ ਜਿਹੜਾ 77,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾਇਆ ਨਾ 2 ਸਾਲਾਂ ਦੇ ਵਿੱਚ, ਇਹ ਕਰਜ਼ਾ ਹਿਸਾਬ ਮੰਗਦਾ ਮਾਨ ਸਾਹਿਬ। ਤੁਹਾਡੇ ਵਾਲੀ ਸਪੀਡ ਨਾਲ ਤਾਂ 6 ਸਾਲਾਂ 'ਚ ਕਰਜ਼ਾ ਚੜ੍ਹ ਜਾਂਦਾ ਜਿਹੜਾ ਪੰਜਾਬ ਸਿਰ ਸੀ, ਜਿਹੜਾ ਕਿ 97 ਤੋਂ ਲੈ ਕੇ 2022 ਤੱਕ ਚੜ੍ਹਿਆ। ਤੁਸੀਂ ਤਾਂ 6 ਸਾਲਾਂ 'ਚ, ਮੈਨੂੰ ਲੱਗਦਾ 5 ਸਾਲਾਂ 'ਚ ਉਦੋਂ ਡਬਲ ਕਰ ਜਾਓਗੇ। ਕੀ ਇਹ ਪੈਸਾ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਬਾਹਰਲੀਆਂ ਸਟੇਟਾਂ 'ਚ ਨਹੀਂ ਲੁਟਾਇਆ ਜਾਂਦਾ? ਜਿਹੜੀਆਂ ਹਰ ਇੱਕ ਖੰਭੇ ਤੇ, ਅੱਗੇ ਖੰਭਿਆਂ ਤੇ ਐਡ ਲੱਗੀ ਹੁੰਦੀ ਸੀ, ਆਹ ਲੈਟਰੀਨਾਂ ਵਾਲੇ ਟੋਏ ਸਾਫ਼ ਕਰਾਉਣ ਵਾਲਿਆਂ ਦਾ ਨਾਮ ਲਿਖਿਆ ਹੁੰਦਾ ਇੱਕ ਟੁੱਟੇ ਫੁੱਟੇ ਜਿਹੇ ਅੱਖਰਾਂ 'ਚ। ਹੁਣ ਹਰ ਇੱਕ ਖੰਭੇ ਤੇ ਤੁਹਾਡੇ ਹੋਰਡਿੰਗ ਲੱਗੇ ਹੁੰਦੇ ਆ। ਬਾਹਰਲੀਆਂ ਸਟੇਟਾਂ 'ਚ ਤੁਸੀਂ ਹੋਰਡਿੰਗ ਲਾ ਰਹੇ ਹੋ ਪੰਜਾਬ 'ਚ ਕੀਤੇ ਕੰਮਾਂ ਬਾਰੇ, ਪੰਜਾਬ 'ਚ ਕੰਮ ਨਹੀਂ ਹੋਇਆ ਹੁੰਦਾ, ਬਾਹਰ ਹੋਰਡਿੰਗ ਲੱਗੇ ਨੇ ਸਿਰਫ ਇਸ ਕਰਕੇ ਕਿ ਤੁਸੀਂ ਉੱਥੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਰ ਸਕੋ। ਜਿਹੜੀ ਸ਼ਰਾਬ ਨੀਤੀ ਬਣਾਈ ਗਈ, ਸਾਊਥ ਦੇ ਚਾਰ ਕਾਰੋਬਾਰੀਆਂ ਨੂੰ ਜਿਹਦੇ ਠੇਕੇ ਦਿੱਤੇ ਗਏ, ਉਹਨਾਂ ਤੋਂ ਗੋਆ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੈਸਾ ਖਰਚ ਕਰਾਇਆ ਤੇ ਸਾਊਥ ਦੇ ਵਿੱਚ ਆਪਣੇ ਬੰਦੇ ਜਿਤਾਉਣ ਲਈ, ਉਹਨਾਂ ਤੋਂ ਖਰਚਾ ਕਰਾਉਣ ਦੇ ਲਈ ਉਹਨਾਂ ਨੂੰ ਦਿੱਲੀ ਦੇ ਠੇਕੇ ਦਿੱਤੇ ਗਏ। ਕੀ ਇਹ ਕਾਨੂੰਨ ਦੀ ਉਲੰਘਣਾ ਨਹੀਂ? ਕੀ ਇੱਥੇ ਈਡੀ ਗਲਤ ਆ ਜਾਂ ਇੱਥੇ ਬੀਜੇਪੀ ਗਲਤ ਹੈ? ਇੱਕ ਪਾਸੇ ਜੇ ਸਹੀ ਕਾਰਵਾਈ ਹੁੰਦੀ ਹੈ, ਤੁਸੀਂ ਤਾਂ ਵੀ ਪਿੱਟਦੇ ਫਿਰਦੇ ਹੋ, ਧਰਨੇ ਲਾਉਂਦੇ ਫਿਰਦੇ ਹੋ, ਤੇ ਦੂਜੇ ਪਾਸੇ ਤੁਸੀਂ ਬੇਕਸੂਰਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟੀ ਬੈਠੇ ਹੋ। ਆਪਣੇ ਗਿਰੇਬਾਨ ਦੇ ਵਿੱਚ ਝਾਕ ਕੇ ਦੇਖੋ, ਹਾਲੇ ਵੀ ਟਾਈਮ ਹੈਗਾ, 3 ਸਾਲ ਨੇ।
ਤੁਸੀਂ ਤਾਂ ਉਹ ਗੱਲ ਕਰਤੀ, ਕਹਿੰਦਾ ਕੋਈ ਬਜ਼ੁਰਗ ਮਰਨ ਲੱਗਿਆ, ਉਹ ਆਪਣੇ ਪੁੱਤ ਨੂੰ ਕਹਿੰਦਾ ਵੀ ਮੈਂ ਜ਼ਿੰਦਗੀ 'ਚ ਬਹੁਤ ਮਾੜੇ ਕੰਮ ਕੀਤੇ ਆ ਪੁੱਤ, ਪਰ ਤੂੰ ਮੈਨੂੰ ਲੋਕਾਂ ਤੋਂ ਚੰਗਾ ਕਹਾ ਦੀਂ ਤਾਂ ਕਿ ਮੈਨੂੰ ਸਵਰਗ ਮਿਲ ਜੇ। ਤੇ ਉਹ ਮੌਲਵੀ ਸਾਹਿਬ ਕੋਲੇ ਜਾਂਦਾ, ਕਹਿੰਦਾ ਵੀ ਮੌਲਵੀ ਸਾਹਿਬ, ਤੁਸੀਂ ਸਿਆਣੇ ਬੰਦੇ ਹੋ, ਮੈਨੂੰ ਤੁਸੀਂ ਦੱਸੋ ਵੀ ਮੈਂ ਆਪਦੇ ਪਿਓ ਨੂੰ ਸਿਆਣਾ ਕਿਵੇਂ ਕਹਾਵਾਂ? ਉਹ ਕਹਿੰਦਾ ਵੀ ਜਿਹੜੇ ਉਹਨੇ ਚੰਦ ਚਾੜ੍ਹੇ ਆ ਜ਼ਿੰਦਗੀ 'ਚ, ਦੇਖ ਉਹਨੂੰ ਐ ਤਾਂ ਕਿਸੇ ਨੇ ਸਿਆਣਾ ਕਹਿਣਾ ਨਹੀਂ। ਹਾਂ, ਕਹਿੰਦਾ ਜੇ ਤੂੰ ਕਿਸੇ ਭਲੇ ਮਾਣਸ ਦੇ ਫੜ ਕੇ ਚਾਰ ਚਪੇੜਾਂ ਮਾਰੇ ਤਾਂ ਲੋਕ ਆਪੇ ਕਹਿਣਗੇ ਵੀ ਭਾਈ ਇਹਦੇ ਨਾਲੋਂ ਤਾਂ ਉਹੀ ਸਿਆਣਾ ਸੀ। ਤਾਂ ਉਹ ਕਹਿੰਦਾ ਵੀ ਮੌਲਵੀ ਸਾਹਿਬ, ਹੁਣ ਮੈਂ ਸਿਆਣਾ ਬੰਦਾ ਵੀ ਕਿੱਥੇ ਲੱਭੂੰ, ਤੁਸੀਂ ਬੈਠੇ ਹੀ ਹੋ। ਉਹਨੇ ਚੱਕ ਕੇ ਮੌਲਵੀ ਦੇ ਸਿੱਟਤੀਆਂ ਤੇ ਲੋਕ ਕਹਿੰਦੇ ਯਾਰ ਇਹਦੇ ਨਾਲੋਂ ਤਾਂ ਇਹਦਾ ਪਿਓ ਹੀ ਚੰਗਾ ਸੀ। ਇਹੀ ਗੱਲ ਅੱਜ ਹੋ ਰਹੀ ਹੈ, ਤੁਹਾਡੇ ਨਾਲੋਂ ਅਕਾਲੀ ਤੇ ਕਾਂਗਰਸੀ ਚੰਗੇ ਸੀ। ਇਹ ਮੈਂ ਇਕੱਲਾ ਨਹੀਂ ਕਹਿੰਦਾ, ਇਹ ਸਾਰੇ ਲੋਕ ਕਹਿੰਦੇ ਆ। ਅੱਜ ਪਲਾਸੌਰ ਵਾਲੇ ਮੇਲੇ ਹੁਣੀ ਚੁੱਪ ਬੈਠੇ ਆ, ਜਿਹੜਾ ਕਹਿੰਦਾ ਹੁੰਦਾ ਇੱਕ ਨੰਬਰ ਤੇ ਆ ਮਾਹੌਲ, ਇੱਕ ਨੰਬਰ ਤੇ। ਕਿਹੜੇ ਮੂੰਹ ਨਾਲ ਕਹਿਣਗੇ? ਪਿੰਡ ਦੀ ਜੁੱਤੀਆਂ ਲਾਉਣ ਨੂੰ ਤਿਆਰ ਨੇ। ਕਿਸੇ ਪਿੰਡ ਦੇ ਵਿੱਚ ਤੁਹਾਡੇ ਵਰਕਰ ਅੱਜ ਹਿੱਕ ਤਾਣ ਕੇ ਜਾ ਨਹੀਂ ਸਕਦੇ ਵੋਟਾਂ ਮੰਗਣ। ਵਰਕਰ ਤਾਂ ਛੱਡੋ, ਤੁਸੀਂ ਜਿਹੜੇ ਕੈਂਡੀਡੇਟ ਖੜ੍ਹੇ ਕਰਨੇ ਆ, ਲੋਕਾਂ ਨੇ ਲੰਘਣ ਨਹੀਂ ਦੇਣੇ, ਖੜ੍ਹਾ ਕੇ ਸਵਾਲ ਪੁੱਛਣਗੇ। ਇਹ ਚੀਜ਼ ਵੀ ਤੁਹਾਡੀ ਓ ਦੱਸੀ ਹੋਈ ਆ। ਹੁਣ ਅੱਗੇ ਤੁਸੀਂ ਵੀ ਜੇਰਾ ਰੱਖਿਓ। ਸੁਖਬੀਰ ਬਾਦਲ ਹੋਣੀ, ਪ੍ਰਕਾਸ਼ ਸਿੰਘ ਬਾਦਲ ਹੋਰੀਂ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਹੋਰ ਬੜੇ ਮੰਤਰੀ ਸੰਤਰੀ ਸਬਰ ਕਰ ਗਏ। ਸੁਖਦੇਵ ਸਿੰਘ ਢੀਂਡਸੇ, ਉਹਨਾਂ ਦਾ ਤਾਂ ਮੈਂ ਬਹੁਤ ਵੱਡਾ ਸਬਰ ਮੰਨਦਾ, ਜਿਨ੍ਹਾਂ ਨੇ ਤੁਹਾਡੇ ਬਾਰੇ ਜ਼ਿੰਦਗੀ 'ਚ ਮਾੜਾ ਸ਼ਬਦ ਹੀ ਨਹੀਂ ਕਿਹਾ ਤੇ ਤੁਸੀਂ ਛੱਡਿਆ ਹੀ ਕੁਛ ਨਹੀਂ ਉਹਨਾਂ ਬਾਰੇ ਕਹਿਣੋਂ। ਇਸ ਲਈ ਮੈਂ ਇਹ ਮੰਨਦਾ ਕਿ ਉਹ ਜਿਹੜੇ ਵੀ ਪਾਰਟੀਆਂ, ਜਿਹੜੀ ਵੀ ਪਾਰਟੀ ਦੇ ਲੀਡਰ ਸੀ, ਉਹ ਸਿਆਣੇ ਤੇ ਸਮਝਦਾਰ ਸੀਗੇ। ਭਾਵੇਂ ਕਿ ਜੇ ਅਸਲੀਅਤ ਤੇ ਦੇਖੀਏ ਤਾਂ ਉਹ ਕੋਈ ਦੁੱਧ ਧੋਤੇ ਨਹੀਂ ਹੈਗੇ, ਪਰ ਤੁਹਾਡੇ ਮੁਕਾਬਲੇ ਤਾਂ ਤੌਬਾ ਤੌਬਾ, ਬਹੁਤ ਵਧੀਆ ਸੀ ਉਹ ਤੁਹਾਡੇ ਨਾਲੋਂ।